ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਤੁਹਾਡੇ ਪਿੰਡ ਦੇ ਵਿੱਚ ਅੱਜ ਪ੍ਰੋਗਰਾਮ ਹੋਇਆ ਨਸ਼ਾ ਮੁਕਤੀ ਦਾ ਜੋ ਅਭਿਆਨ ਚੱਲ ਰਿਹਾ, ਤੇ ਉਸ ਦੇ ਪ੍ਰਤੀ ਤੁਸੀਂ ਆਪਣੇ ਪਿੰਡ ਦੇ ਵਿੱਚ ਕੀ ਉਪਰਾਲੇ ਕਰ ਰਹੇ ਹੋ?
ਜੀ ਸਰ। ਅਸੀਂ ਆਹ ਚਾਹੁੰਦੇ ਹਾਂ ਵੀ ਸਾਡੇ ਪਿੰਡ 'ਚ ਜੋ ਵੀ ਕੋਈ ਬੱਚੇ ਨਸ਼ਾ ਕਰਦੇ ਹੈ ਜਾਂ ਬਜ਼ੁਰਗ ਨਸ਼ਾ ਕਰਦੇ ਹੈ, ਅਸੀਂ ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਨਸ਼ਾ ਕੇਂਦਰ ਛੱਡ ਕੇ ਆਵਾਂਗੇ। ਜੋ ਵੀ ਉਹਨਾਂ ਨੂੰ ਕੋਈ ਸਹਾਇਤਾ ਹੋਊਗੀ, ਅਸੀਂ ਉਹਨੂੰ ਸਹਾਇਤਾ ਦੇਣ ਨੂੰ ਤਿਆਰ ਹਾਂ। ਅਸੀਂ ਚਾਹੁੰਦੇ ਹਾਂ ਵੀ ਉਹ ਆਪ ਤੇ ਆਪ ਨਸ਼ਾ ਛੱਡਣਾ ਚਾਹੁੰਦੇ ਹੈ, ਠੀਕ ਹੈ, ਤਾਂ ਹਰ ਸੰਭਵ ਅਸੀਂ ਉਹਨਾਂ ਦੀ ਮਦਦ ਕਰਾਂਗੇ। ਅੱਜ ਐਮ ਐਲ ਏ ਸਾਹਿਬ ਸਾਨੂੰ ਉੱਨੀ ਲੱਖ ਰੁਪਈਆ ਦੇ ਕੇ ਗਏ ਜੀ, ਇੱਕ ਲੱਖ ਰੁਪਈਆ ਸਾਨੂੰ ਵਕਟਰ ਵਾਸਤੇ ਦੇ ਕੇ ਗਏ ਜੀ।
ਹਾਂਜੀ।
ਅਸੀਂ ਚਾਹੁੰਦੇ ਹਾਂ ਇੱਕ ਤਾਂ ਸਾਡਾ ਹੋਸਪਿਟਲ ਦੀ ਜਿਹੜੀ ਚਾਰ ਦੀਵਾਰੀ ਹੈ, ਠੀਕ ਹੈ ਜੀ, ਉੱਥੇ ਅਵਾਰਾ ਪਸ਼ੂ ਬਹੁਤ ਰਹਿੰਦੇ ਆ, ਉਹਦੀ ਚਾਰ ਦੀਵਾਰੀ ਕਰਾਈਏ ਅਤੇ ਜਿਹੜੇ ਸਾਡੇ ਪਾਣੀ ਦੀ ਸਮੱਸਿਆ ਆ ਰਹੀ ਹੈ, ਠੀਕ ਹੈ ਜੀ, ਉਸ ਨਾਲ ਅਸੀਂ ਉਹ ਇੱਕ ਲੱਖ ਰੁਪਏ ਨਾਲ ਵਿਕਾਸ ਕਰਵਾਵਾਂਗੇ।
ਸਰ, ਤੁਹਾਡੇ ਪਿੰਡ ਦੇ ਹੋਰ ਵੀ ਮਸਲੇ ਜੁੜੇ ਹੈਗੇ ਆ, ਉਹ ਅ, ਵੀ ਸੁਣਨ ਚ ਆਏ ਆ, ਉਹ ਕਿਸ ਤਰ੍ਹਾਂ ਹੱਲ ਕਰੋ?
ਅਸੀਂ ਜੋ ਵੀ ਕੋਈ ਸਮੱਸਿਆ ਹੈ, ਉਹ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ ਐਮ ਐਲ ਏ ਸਾਹਿਬ ਨਾਲ ਤਾਲਮੇਲ ਕਰਕੇ, ਠੀਕ ਹੈ ਜੀ। ਜੋ ਵੀ ਕੋਈ ਪਿੰਡ ਦੀ ਦਿੱਕਤ ਪਰੇਸ਼ਾਨੀਆਂ ਆ ਰਹੀਆਂ, ਕੋਈ ਗਲੀ ਆਉਂਦੀ ਹੈ, ਨਾਲੀ ਆਉਂਦੀ ਹੈ, ਠੀਕ ਹੈ ਜੀ, ਉਹਨਾਂ ਨਾਲ ਮਿਲ ਕੇ ਅਸੀਂ ਉਹਨਾਂ ਨੂੰ ਕਹਾਂਗੇ ਵੀ ਸਾਡੇ ਮਸਲੇ ਜਿਹੜੇ ਆ ਹੱਲ ਕਰਕੇ ਦੇਣ ਜੀ।
Thank
Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਿੰਡ ਰਾਜਾਵਾਲੀ ਤੋਂ ਮੈਂਬਰ ਤੇ ਅੱਜ ਸਾਡੇ ਪਿੰਡ ਐਮਐਲਏ ਸਾਹਿਬ ਆਏ ਸੀ, ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ ਉਹਦੇ ਖਿਲਾਫ, ਤੇ ਸਾਰਿਆਂ ਨੂੰ ਸਹੁੰ ਚੁਕਵਾਈ ਹੈ। ਬਹੁਤ ਹੀ ਵਧੀਆ ਉਹਨਾਂ ਨੇ ਪਿੰਡ ਵਿੱਚ ਆ ਕੇ ਜਿਹੜਾ ਹੈਗਾ ਇਹ ਕਾਰਜਕ੍ਰਮ ਕੀਤਾ ਹੈਗਾ। ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ ਤੇ ਜੋ ਵੀ ਅਮ, ਕੋਈ ਅਨਸਰ ਜਿਹੜੇ ਪਿੰਡ ਦੇ ਵਿੱਚ ਕੋਈ ਨਸ਼ਾ ਕਰਦੇ ਹਨ ਤੇ ਅਸੀਂ ਉਹਨਾਂ ਦੇ ਖਿਲਾਫ ਸਰਕਾਰ ਨਾਲ ਚੱਲ ਕੇ ਪੂਰੀ ਸਹਾਇਤਾ ਕਰਾਂਗੇ। ਅਸੀਂ ਪਿੰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹਾਂਗੇ ਵੀ ਜਿਹੜਾ ਹੈਗਾ ਆਪਦਾ ਭਵਿੱਖ ਬਣਾਉਣ ਵਾਸਤੇ ਨਸ਼ਿਆਂ ਦਾ ਸੇਵਨ ਹੈ ਜਿਹੜਾ ਨਾ ਕੀਤਾ ਜਾਵੇ ਤੇ ਖੇਡਾਂ ਵੱਲ ਧਿਆਨ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਤੁਹਾਡੇ ਪਿੰਡ ਦੇ ਵਿੱਚ ਅੱਜ ਪ੍ਰੋਗਰਾਮ ਹੋਇਆ ਨਸ਼ਾ ਮੁਕਤੀ ਦਾ ਜੋ ਅਭਿਆਨ ਚੱਲ ਰਿਹਾ, ਤੇ ਉਸ ਦੇ ਪ੍ਰਤੀ ਤੁਸੀਂ ਆਪਣੇ ਪਿੰਡ ਦੇ ਵਿੱਚ ਕੀ ਉਪਰਾਲੇ ਕਰ ਰਹੇ ਹੋ?
ਜੀ ਸਰ। ਅਸੀਂ ਆਹ ਚਾਹੁੰਦੇ ਹਾਂ ਵੀ ਸਾਡੇ ਪਿੰਡ 'ਚ ਜੋ ਵੀ ਕੋਈ ਬੱਚੇ ਨਸ਼ਾ ਕਰਦੇ ਹੈ ਜਾਂ ਬਜ਼ੁਰਗ ਨਸ਼ਾ ਕਰਦੇ ਹੈ, ਅਸੀਂ ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਨਸ਼ਾ ਕੇਂਦਰ ਛੱਡ ਕੇ ਆਵਾਂਗੇ। ਜੋ ਵੀ ਉਹਨਾਂ ਨੂੰ ਕੋਈ ਸਹਾਇਤਾ ਹੋਊਗੀ, ਅਸੀਂ ਉਹਨੂੰ ਸਹਾਇਤਾ ਦੇਣ ਨੂੰ ਤਿਆਰ ਹਾਂ। ਅਸੀਂ ਚਾਹੁੰਦੇ ਹਾਂ ਵੀ ਉਹ ਆਪ ਤੇ ਆਪ ਨਸ਼ਾ ਛੱਡਣਾ ਚਾਹੁੰਦੇ ਹੈ, ਠੀਕ ਹੈ, ਤਾਂ ਹਰ ਸੰਭਵ ਅਸੀਂ ਉਹਨਾਂ ਦੀ ਮਦਦ ਕਰਾਂਗੇ। ਅੱਜ ਐਮ ਐਲ ਏ ਸਾਹਿਬ ਸਾਨੂੰ ਉੱਨੀ ਲੱਖ ਰੁਪਈਆ ਦੇ ਕੇ ਗਏ ਜੀ, ਇੱਕ ਲੱਖ ਰੁਪਈਆ ਸਾਨੂੰ ਵਕਟਰ ਵਾਸਤੇ ਦੇ ਕੇ ਗਏ ਜੀ।
ਹਾਂਜੀ।
ਅਸੀਂ ਚਾਹੁੰਦੇ ਹਾਂ ਇੱਕ ਤਾਂ ਸਾਡਾ ਹੋਸਪਿਟਲ ਦੀ ਜਿਹੜੀ ਚਾਰ ਦੀਵਾਰੀ ਹੈ, ਠੀਕ ਹੈ ਜੀ, ਉੱਥੇ ਅਵਾਰਾ ਪਸ਼ੂ ਬਹੁਤ ਰਹਿੰਦੇ ਆ, ਉਹਦੀ ਚਾਰ ਦੀਵਾਰੀ ਕਰਾਈਏ ਅਤੇ ਜਿਹੜੇ ਸਾਡੇ ਪਾਣੀ ਦੀ ਸਮੱਸਿਆ ਆ ਰਹੀ ਹੈ, ਠੀਕ ਹੈ ਜੀ, ਉਸ ਨਾਲ ਅਸੀਂ ਉਹ ਇੱਕ ਲੱਖ ਰੁਪਏ ਨਾਲ ਵਿਕਾਸ ਕਰਵਾਵਾਂਗੇ।
ਹਾਂਜੀ। ਸਰ, ਤੁਹਾਡੇ ਪਿੰਡ ਦੇ ਹੋਰ ਵੀ ਮਸਲੇ ਜੁੜੇ ਹੈਗੇ ਆ, ਉਹ ਅ, ਵੀ ਸੁਣਨ ਚ ਆਏ ਆ, ਉਹ ਕਿਸ ਤਰ੍ਹਾਂ ਹੱਲ ਕਰੋ?
ਅਸੀਂ ਜੋ ਵੀ ਕੋਈ ਸਮੱਸਿਆ ਹੈ, ਉਹ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ ਐਮ ਐਲ ਏ ਸਾਹਿਬ ਨਾਲ ਤਾਲ।